ਹੈਲੋ, ਸਤਿ ਸ੍ਰੀ ਅਕਾਲ ਜੀ। ਕਲੇਰ ਫੈਮਿਲੀ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, 5 ਵੱਜ ਗਏ, 5 ਵੱਜ ਗਏ, ਹਾਂਜੀ, 5 ਦਾ ਟਾਈਮ ਆ। 4:30 ਮੈਂ ਉੱਠੀ ਸੀ, 5 ਦਾ ਟਾਈਮ ਆ। ਉੱਠ ਕੇ ਮੈਂ ਚਾਹ ਬਣਾਈ ਆ ਤੇ ਇੱਧਰ ਸਾਰੀ ਆਪਾਂ ਕੀਤੀ ਹੈਗੀ ਗੁੱਗੇ ਦੀ ਤਿਆਰੀ। ਆਪਾਂ ਜਾ ਰਹੇ ਹੈਗੇ ਮੱਥਾ ਟੇਕਣ ਗੁੱਗੇ ਦੇ ਇੱਥੇ ਨਹਿਰ ਤੇ। ਆ ਦੇਖੋ, ਇਸ ਤਰ੍ਹਾਂ ਸਾਰਾ ਆਪਾਂ ਜਿਹੜਾ ਕਰ ਲਿਆ ਤਿਆਰ ਸਮਾਨ। ਜਿਵੇਂ ਇਹਦੇ ਵਿੱਚ ਆਟੇ ਦੇ ਉਹ ਵੱਟੇ ਜਾਂਦੇ ਨੇ ਹਨਾ, ਮਤਲਬ ਹੁੰਦੇ ਨੇਗੇ ਭਾਂਡੇ ਜਿਹੇ ਬਣਾਏ ਜਾਂਦੇ ਨੇ ਆਟੇ ਦੇ। ਸੇਮੀਆਂ ਹੁੰਦੀਆਂ ਨੇ, ਸੀਰਨੀ ਹੁੰਦੀ ਆ, ਮਿੱਠਾ ਜਾਣੀ ਕਿ ਗੁੜ ਜਾਂ ਚੀਨੀ ਤੇ ਕੱਚੀ ਲੱਸੀ। ਇਹ ਚੀਜ਼ਾਂ ਕਰ ਲਈਆਂ ਤਿਆਰ। ਚਾਹ ਆਪਾਂ ਆ ਕੇ ਪੀਵਾਂਗੇ, ਪਹਿਲਾਂ ਮੱਥਾ ਟੇਕ ਕੇ ਆਵਾਂਗੇ, ਬਾਅਦ ਦੇ ਵਿੱਚ ਆ ਕੇ ਚਾਹ ਪੀਵਾਂਗੇ, ਹਨਾ। ਕਿਉਂਕਿ ਫਿਰ ਮੈਂ ਤਾਂ 4 ਵਜੇ, ਕਈ ਵਾਰ ਮੈਂ 4 ਵਜੇ ਵਗ ਜਾਂਦੀ ਹਾਂ। ਸਭ ਤੋਂ ਪਹਿਲਾਂ ਮੈਨੂੰ ਹੀ ਆ ਹੁੰਦਾ ਵੀ ਸਾਡੇ ਗੁਆਂਢ 'ਚ ਮੈਂ ਹੀ ਮੱਥਾ ਟੇਕ ਕੇ ਆਉਂਦੀ ਹੁੰਦੀ ਹਾਂ। ਚਲੋ ਜੀ, ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸਟਾਰਟ ਸਵੇਰ ਤੋਂ ਹੀ, ਅਰਲੀ ਮਾਰਨਿੰਗ ਤੋਂ ਹੀ। ਠੀਕ ਹੈ ਜੀ। ਬਾਹਰ ਨਾ ਰਾਤ ਮੀਂਹ ਪੈਣ ਕਰਕੇ ਫਿਰ ਗਾਹ ਜਿਹਾ ਪੈ ਗਿਆ। ਆ ਜਾ ਪੁੱਤ ਛੇਤੀ, ਜਿੰਦੇ ਖੋਲਾਂ ਮੈਨੇ। ਚਲੋ ਜੀ, ਜਿੰਦੇ ਖੋਲਦੇ ਹਾਂ ਤੇ ਚੱਲਦੇ ਹਾਂ ਆਪਾਂ ਮੱਥਾ ਟੇਕ ਕੇ ਆ ਕੇ ਫਿਰ ਚਾਹ ਚੂਹ ਪੀਵਾਂਗੇ। ਲਓ ਜੀ, ਜਿੰਦੇ ਖੋਲ ਲਈਏ ਆਪਾਂ। ਲਾਈਟ ਵੀ ਹੈ ਨਹੀਂ ਗੀ, ਲਾਈਟ ਵੀ ਗਈ ਪਤਾ ਨਹੀਂ ਕਿੰਨੇ ਕੁ ਟਾਈਮ ਦੀ, ਸ਼ਾਇਦ 4:30 ਵਜੇ ਤਾਂ ਮੈਂ ਬੰਦ ਹੀ ਕੀਤਾ, ਨਹੀਂ, 2:30 ਵਜੇ ਬੰਦ ਕੀਤਾ ਮੈਂ ਏਸੀ। ਲਓ ਜੀ, ਦੋਨੇ ਹੀ ਖੋਲ ਦੇਣੇ ਆਪਾਂ ਜਿੰਦੇ। ਇੱਕ ਹੱਥ ਨਾਲ ਤਾਂ ਕੋਈ ਕੰਮ ਵੀ ਨਹੀਂ ਹੁੰਦਾ। ਗੇਟ ਤੇ ਜਿੰਦੇ ਨਾ ਟੰਗਿਆ ਕਰੋ, ਜਿੰਦੇ ਅਲੱਗ ਟੰਗੋ, ਉੱਪਰ ਤਾਰ ਤੇ ਟੰਗ ਦਿੰਦੇ ਆ। ਚਲੋ।
ਕਿਵੇਂ? ਲਓ ਜੀ, ਚੱਲਦੇ ਆਪਾਂ ਮੱਥਾ ਟੇਕਣ। ਆਇਆ, ਮੈਂ ਗੇਟ ਖੋਲਦੀ ਹਾਂ। ਕੱਪੜਾ ਮਾਰਨਾ ਗਾ ਉੱਪਰ। ਉਹ ਚੁੰਨੀ ਜਿਹੀ ਪਈ ਹੈ ਤਾਂ, ਹਾਂ, ਉਧਰ ਉੱਪਰ। ਬੋਝ ਕੇ ਚੱਕ, ਉਹ ਸੀਗੀ। ਆ ਜਾ।
ਆਟੇ ਵਾਲੀ ਆ।
ਸਾਈਡ ਤੋਂ ਮਾਰ ਲੈ, ਦੇਖ ਕੇ ਫਿਰ ਧੋ ਦੂੰਗੀ ਮੈਂ। ਸਾਈਡ ਤੋਂ ਮਾਰ ਦੇ ਕੋਈ ਨਾ। ਆ ਜਾ। ਚੱਲ। ਲਓ ਜੀ, ਪਹੁੰਚ ਗਏ ਸੀਗੇ ਇੱਥੇ ਅਸੀਂ ਗੁੱਗੇ ਦਾ ਮੱਥਾ ਟੇਕਣ। ਇੱਥੇ ਨਹਿਰ ਦੇ ਉੱਪਰ ਹੀ ਮੱਥਾ ਟੇਕਦਾ ਪਿੱਪਲ, ਇੱਥੇ ਹੀ ਟੇਕਦਾ ਗਾ। ਦੇਖੋ, ਕਾਫੀ ਭੈਣਾਂ ਆ ਵੀ ਰਹੀਆਂ ਸੀ, ਜਿਹੜੀਆਂ ਭੈਣਾਂ ਬੈਠੀਆਂ ਹੁੰਦੀਆਂ ਨੇ ਉੱਥੇ, ਜਿਵੇਂ ਸੀਰਨੀ ਵਗੈਰਾ, ਕਣਕ ਹੋ ਗਈ, ਉਹ ਆਪਾਂ ਵੰਡਦੇ ਹਾਂ ਹਨਾ। ਭੈਣਾਂ ਬੈਠੀਆਂ ਸੀ ਕਾਫੀ। ਸਾਡੇ ਤੋਂ ਪਹਿਲਾਂ ਬਹੁਤ ਜਣਿਆਂ ਨੇ ਮੱਥਾ ਟੇਕਿਆ ਸੀਗਾ। ਬਹੁਤ ਮਤਲਬ ਲੋਕ ਆ ਹੀ ਜਾਂਦੇ ਸੀ, ਜਾਈ ਜਾਂਦੇ ਸੀ। ਮੱਥਾ ਮੇਰੇ ਹਿਸਾਬ ਨਾਲ 4 ਵਜੇ ਤੋਂ ਹੀ ਲੱਗ ਗਿਆ ਸੀ, ਪਰ ਇੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਸੀ। ਸ਼ਾਇਦ ਪਿਛਲੇ ਸਾਲ ਹੈਗਾ ਸੀ, ਇਸ ਵਾਰ ਲਾਈਟ ਵੀ ਗਈ ਹੋਈ ਸੀ ਜੀ। 2:30 ਵਜੇ ਦੀ ਲਾਈਟ ਦੇਖ ਲਓ ਗਈ ਹੋਈ। ਮੇਰੇ ਖਿਆਲ ਦੇ ਵਿੱਚ 2:30 ਵਜੇ ਗਈ ਹੋਊਗੀ ਹੈ ਨਾ ਲਾਈਟ, 3 ਵਜੇ ਗਈ ਹੋਊਗੀ, ਐਵੇਂ ਹੀ ਬਾਗੀ। ਅਤੇ ਤਾਂ ਕਰਕੇ ਇੱਥੇ ਚਾਨਣ ਵੀ ਨਹੀਂ ਸੀਗਾ, ਬਿਲਕੁਲ ਹੀ ਹਨੇਰਾ ਸੀਗਾ ਹੈ ਨਾ। ਅਤੇ ਚਲੋ ਜੀ, ਮੱਥਾ ਟੇਕ ਕੇ ਆਪਾਂ ਲੈ ਜਾਂਗੇ ਇੱਥੋਂ ਜਿਹੜਾ ਲੈ ਕੇ ਜਾਣਾ ਹੁੰਦਾ ਪਾਣੀ ਸਿੱਟਾ ਦੇਣ ਨੂੰ। ਅਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਅੱਜ ਆਪਾਂ ਕਿਹੜੇ ਕਿਹੜੇ ਕੰਮਕਾਰ ਕਰਦੇ ਹਾਂ ਘਰ ਦੇ। ਕਾਫੀ ਜ਼ਿਆਦਾ ਬਿਜ਼ੀ ਲਾਈਫ ਹੋਈ ਪਈ ਹੈਗੀ, ਕਾਫੀ ਬਿਜ਼ੀ ਦਿਨ ਚੱਲ ਰਹੇ ਨੇਗੇ, ਕਿਉਂਕਿ ਹੁੰਦਾ ਹੀ ਹੈ ਜਦੋਂ ਕੋਈ ਵੀ ਤਿਉਹਾਰ ਆਉਂਦੇ ਨੇ, ਫਿਰ ਘਰ ਦੀਆਂ ਸਫਾਈਆਂ ਵੀ ਕਰਦੇ ਆ ਹੈ ਨਾ, ਦਿਨ ਵੀ ਬਿਜ਼ੀ ਹੋ ਜਾਂਦੇ ਨੇ। ਘਰ ਦੇ ਇਸ ਕੰਮਾਂ ਦੇ ਨਾਲ ਨਾਲ ਹੋਰ ਕੰਮ ਵੀ ਕਈ ਹੋ ਜਾਂਦੇ ਨੇ, ਉਹ ਵੀ ਕਰਨੇ ਪੈਂਦੇ ਨੇ। ਮੌਸਮ ਬਹੁਤ ਸੋਹਣਾ ਹੈ, ਘੈਂਟ ਮੌਸਮ ਆ।
ਮੈਂ ਤਾਂ ਹੀ ਲੈ ਗਈ। ਆ ਗਈ। ਲਓ ਜੀ, ਇੱਥੇ ਕਾਫੀ ਟਾਈਮ ਬਾਅਦ ਦਾ ਵੀਡੀਓ ਹੈ ਇਹ। ਤੇ ਇੱਥੇ ਕੰਬਲ ਸੀਗੇ ਜਿਹੜੇ ਉਹ ਸੁੱਕਣੇ ਪਾਏ ਨੇ ਮੈਂ, ਤੇ ਦੂਸਰਾ ਦੁੱਧ ਵੀ ਉਬਲਣ ਲਈ ਰੱਖਤਾ ਹਨਾ, ਤੇ ਨਾਲ ਹੀ ਸਿੰਕ ਵੀ ਸਾਫ਼ ਕਰ ਰਹੀ ਸੀ, ਟੂਟੀਆਂ ਵੀ ਕਾਫੀ ਗੰਦੀਆਂ ਹੋਈਆਂ ਪਈ ਸੀ, ਉਹ ਵੀ ਸਾਫ਼ ਕਰ ਰਹੀ ਸੀ। ਕੰਬਲਾਂ ਨੂੰ ਧੁੱਪ ਲਵਾ ਰਹੀ ਹਾਂ ਕਿਉਂਕਿ ਪੇਟੀ ਦੇ ਵਿੱਚ ਵੈਸੇ ਤਾਂ ਧੋਤੇ ਹੋਈ ਸੀ, ਪੇਟੀ ਦੇ ਵਿੱਚ ਇੱਕ ਸਮੈਲ ਜਿਹੀ ਨਹੀਂ ਆ ਜਾਂਦੀ ਹੈ ਨਾ ਜਦੋਂ ਰੱਖਦੇ ਹਾਂ, ਤਾਂ ਕਰਕੇ ਮੈਂ ਕਿਹਾ ਧੋ ਹੀ ਦੇਵਾਂ ਹੈ ਨਾ, ਫਿਰ ਸਮੈਲ ਜਿਹੀ ਆਈ ਜਾਂਦੀ ਵੀ ਚਲੋ ਧੋ ਨਹੀਂ, ਸੌਰੀ, ਧੁੱਪ ਲਵਾ ਦੇਵਾਂ। ਧੁੱਪ ਲਵਾਈ ਸੀਗੀ। ਸਿੰਕ ਵਗੈਰਾ ਸਾਫ਼ ਕਰਕੇ, ਪਤਾ ਕੀ ਇੱਥੇ ਲਾਈਟ ਹੀ ਨਹੀਂ ਆਈ ਹੈਗੀ। ਕੱਪੜੇ ਮੈਂ ਕਾਫੀ ਕੱਢੀ ਬੈਠੇ ਸੀ ਧੋਣ ਨੂੰ, ਹੋਰ ਵੀ ਕਾਫੀ ਕੱਢ ਲਏ ਸੀਗੇ ਕੱਪੜੇ, ਮੈਂ ਕਿਹਾ ਧੋਣੀ ਹੈਗੀ, ਇੱਕ ਦੋ ਕੰਬਲ ਜੇ ਧੋਣੇ ਸੀਗੇ, ਪਰ ਲਾਈਟ ਹੀ ਨਹੀਂ ਆਈ ਹੈਗੀ। ਕੱਪੜੇ ਵੀ ਫਿਰ ਕਾਹਦੇ ਵਿੱਚ ਪਾਉਂਦੀ, ਮਸ਼ੀਨ ਦੇ ਵਿੱਚ ਕਿਵੇਂ ਪੈਂਦੇ ਸੀ, ਮਸ਼ੀਨ ਨਾਲ ਹੀ ਧੋਣੇ ਸੀਗੇ। ਉਸ ਤੋਂ ਬਾਅਦ ਇੱਥੇ ਨਾ ਇੱਕ ਲੰਮੇ ਜਿਹੇ ਡੰਡੇ ਦੇ ਉੱਪਰ ਕੱਪੜਾ ਬੰਨ੍ਹ ਲਿਆ ਸੀ। ਇਹ ਬੈੱਡ ਜਿਵੇਂ ਕਿ ਜਿਹੜੇ ਇਹ ਵਾਲੇ ਨੇ, ਬਿਲਕੁਲ ਨੀਚੋਂ ਬਹੁਤ ਘੱਟ ਜਗ੍ਹਾ ਗੀ ਇਹਦੇ ਹੈ ਨਾ, ਮਤਲਬ ਨੀਵੇਂ ਨੇ ਬਹੁਤ ਜ਼ਿਆਦਾ, ਤਾਂ ਇੱਕ ਇਸ ਤਰ੍ਹਾਂ ਕੱਪੜਾ ਪਤਲਾ ਬੰਨ੍ਹਣਾ ਪਿਆ, ਪੋਚਾ ਤਾਂ ਇੱਧਰ ਜਾ ਹੀ ਨਹੀਂ ਰਿਹਾ ਸੀਗਾ। ਫਿਰ ਮੈਂ ਚੰਗੀ ਤਰ੍ਹਾਂ ਬੈੱਡਾਂ ਦੇ ਨੀਚੋਂ ਸੈਟੀਆਂ ਚੱਕ ਕੇ ਹੈ ਨਾ, ਫਿਰ ਚੰਗੀ ਤਰ੍ਹਾਂ ਬੈੱਡ ਦੇ ਨੀਚੋਂ ਸਾਫ਼ ਕਰਿਆ ਸੀ। ਇੱਕ ਬਾਲਟੀ ਪੂਰੀ ਗੰਦੀ ਹੋ ਗਈ ਸੀਗੀ ਪਾਣੀ ਦੀ, ਕਿਉਂਕਿ ਦੇਖੋ ਝਾੜੂ ਜਿੱਥੇ ਤੱਕ ਵੱਜਦਾ ਉੱਥੇ ਤੱਕ ਮੈਂ ਝਾੜੂ ਲਾ ਦਿੰਦੀ ਹੁੰਦੀ ਹੈਗੀ, ਇਹਦੇ ਨੀਚੇ ਜ਼ਿਆਦਾ ਝਾੜੂ ਵੱਜਦਾ ਵੀ ਨਹੀਂ ਹੈਗਾ। ਤੇ ਲਓ ਜੀ, ਉਸ ਤੋਂ ਬਾਅਦ ਲਾਇਆ ਪੋਚਾ ਰੂਮ ਦੇ ਵਿੱਚ, ਸਾਰੇ ਘਰ ਦੇ ਵਿੱਚ ਪੋਚਾ ਲਾਉਣ ਤੋਂ ਬਾਅਦ ਫਿਰ ਇੱਥੇ ਨਾ ਜਿਹੜਾ ਇੱਕ ਇੱਥੇ ਵੱਡਾ ਹੀ ਰੈਕ ਸੀਗਾ ਇਹ ਵੁਡਨ ਦਾ, ਕਾਫੀ ਸਾਲ ਪਹਿਲਾਂ ਮੈਂ ਲਿਆ ਸੀਗਾ ਜਦੋਂ ਮੇਰੀ ਪਾਰਲਰ ਦੀ ਦੁਕਾਨ ਸੀ, ਮਤਲਬ ਪਾਰਲਰ ਦਾ ਮੈਂ ਕੰਮ ਸ਼ੁਰੂ ਕੀਤਾ ਸੀਗਾ ਤੇ ਉਸ ਟਾਈਮ ਲਿਆ ਸੀ ਇਹ ਮੈਂ। ਪਰ ਫਿਰ ਉਸ ਤੋਂ ਬਾਅਦ ਇੱਧਰ ਆ ਗਏ ਅਸੀਂ ਆਹ ਘਰ, ਫਿਰ ਕਲੇਰ ਸਾਹਿਬ ਨੇ ਆਪਣੇ ਲਈ ਇਹ ਗੱਡੀ ਦਾ ਸਮਾਨ ਰੱਖਣ ਲਈ, ਪਰ ਹੁਣ ਮੈਂ ਸੋਚਦੀ ਸੀ ਕਾਫੀ ਗੰਦਾ ਹੋਇਆ ਪਿਆ ਸੀਗਾ ਤੇ ਮੈਂ ਕਿਹਾ ਚਲੋ ਇਹਨੂੰ ਮੈਂ ਪੇਂਟ ਕਰਕੇ ਇਹਦਾ ਕੁਛ ਕਰ ਲੂੰਗੀ, ਇਹਨੂੰ ਵਰਤ ਲੂੰਗੀ ਕਿਸੇ ਉਸ 'ਚ, ਕਿਉਂਕਿ ਦੇਖੋ ਸਮਾਨ ਗੱਡੀ ਦਾ ਫਿਰ ਖਿਲਾਰਾ ਪਾਉਂਦੇ ਨੇ, ਕਦੇ ਕੁਛ ਲਿਆ ਕੇ ਸਿੱਟਦਾ ਇੱਧਰ। ਅੱਜ ਟਾਂਡਸ ਮਾਰੀ ਇੰਨਾ ਕੁ ਜ਼ਿਆਦਾ, ਮੈਨੂੰ ਪਤਾ ਮੇਰੀ ਹਾਲਤ ਕਿਸ ਤਰ੍ਹਾਂ ਦੀ ਹੋਈ ਪਈ ਸੀ, ਬਹੁਤ ਬੁਰੀ ਹਾਲਤ ਹੋ ਗਈ ਸੀ। ਤੇ ਲਓ ਜੀ, ਇੱਥੇ ਆਪਾਂ ਇਹਨੂੰ ਪੇਂਟ ਕਰ ਦਿੱਤਾ ਤੇ ਬਾਕੀ ਸੁੱਕਣ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਵੀ ਇਹ ਡਾਰਕ ਹੋ ਜਾਊਗਾ। ਉਸ ਤੋਂ ਬਾਅਦ ਇੱਕ ਵਾਰ ਮੇਰਾ ਪੇਂਟ ਦਾ ਕੰਮ ਸ਼ੁਰੂ ਹੋ ਗਿਆ, ਫਿਰ ਮੇਰਾ ਮਨ ਕਰੀ ਗਿਆ ਵੀ ਉੱਥੇ ਹੀ ਫੇਰਦਾ, ਉੱਥੇ ਫੇਰਦਾ ਪੇਂਟ ਹੈ ਨਾ, ਐਵੇਂ ਹੋ ਹੀ ਗਿਆ। ਤੇ ਚਲੋ ਜੀ, ਓਟਾ ਕਾਫੀ ਗੰਦਾ ਹੋਇਆ ਪਿਆ ਸੀ। ਪਤਾ ਪਿੰਦਰ ਕੀ ਕਰਦਾ, ਉਹਨੂੰ ਪਤਾ ਨਹੀਂ ਸ਼ੌਂਕ ਹੀ ਰਹਿੰਦਾ ਗੱਡੀਆਂ ਦੇ, ਕਦੇ ਕੁਛ ਬਲੈਕ ਕਰਨ ਲੱਗ ਗਿਆ, ਕਦੇ ਜਾਲੀ ਬਲੈਕ ਕਰ ਦਿੰਦਾ, ਕਦੇ ਕਿਵੇਂ। ਆਹ ਦੇਖੋ, ਓਟਾ ਉਹਨੇ ਬਲੈਕ ਕਰ ਰੱਖਿਆ ਸੀ ਇੱਕ ਸਾਈਡ ਤੋਂ, ਮੈਨੂੰ ਬਹੁਤ ਗੰਦਾ ਲੱਗੀ ਜਾਂਦਾ ਸੀ। ਚਲੋ ਮੇਰੇ ਕੋਲ ਪਿਆ ਸੀ ਪੇਂਟ, ਇਸ ਤਰ੍ਹਾਂ ਵੈਸੇ ਮੰਗਾ ਕੇ ਰੱਖਣਾ ਚਾਹੀਦਾ, 2 ਲੀਟਰ ਵਾਲੀ ਬਾਲਟੀ ਮੰਗਾ ਲਓ, 5 ਵਾਲੀ ਮੰਗਾ ਲਓ, ਵੀ ਵਧੀਆ ਗਾ ਹੈ ਨਾ। ਆਪਾਂ ਚਾਹੀਏ ਤਾਂ ਪੇਂਟ ਜਿੱਥੋਂ ਵੀ ਉਤਰਿਆ ਹੁੰਦਾ ਵਧੀਆ ਸੋਹਣਾ। ਥੋੜ੍ਹੇ ਜਿਹੇ ਮਤਲਬ ਮਿਹਨਤ ਤਾਂ ਦੇਖੋ ਲੱਗਦੀ ਹੈ ਕਿ ਮੇਰਾ ਬੁਰਾ ਹਾਲ ਹੋ ਗਿਆ ਸੀ ਅੱਜ ਪੂਰਾ ਦਿਨ ਮੈਂ ਸ਼ਾਮ ਦੇ ਟਾਈਮ ਮੈਂ ਨਹਾਈ ਅੱਜ। ਸਾਰਾ ਦਿਨ ਮੇਰੇ ਇਸ ਤਰ੍ਹਾਂ ਹੀ ਚੱਲੇ ਨੇ ਕੰਮ, ਹਨਾ। ਫਿਰ ਮਨ ਕਰੀ ਗਿਆ ਆ ਵੀ ਦੇਖ ਲਓ ਇੱਥੇ, ਫਿਰ ਮੈਨੂੰ ਇਹ ਹੋ ਗਿਆ ਵੀ ਇੱਥੇ ਵੀ ਪੇਂਟ ਕਰਾਂ, ਇਹ ਵੀ ਅਜੀਬ ਜਿਹਾ ਲੱਗਦਾ ਸੀ। ਕਾਫੀ ਸਾਲ ਪਹਿਲਾਂ ਇਹਦੇ ਤੇ ਆਪਾਂ ਕਲੀ ਫੇਰੀ ਸੀ, ਕਲੀ ਹੁੰਦੀ ਜਿਹੜੀ ਕਲੀ ਨਹੀਂ ਖੜਦੀ ਹੈਗੀ। ਵੈਸੇ ਤੇ ਵਾਈਟ ਸੀਮਿੰਟ ਸੋਚਿਆ ਹੋਇਆ ਸੀ ਵੀ ਵਾਈਟ ਸੀਮਿੰਟ ਲਿਆ ਕੇ ਕਰ ਦੂੰਗੀ ਮੈਂ, ਪਰ ਫਿਰ ਮੈਂ ਕਿਹਾ ਵੀ ਨਹੀਂ ਚਲੋ ਕਰ ਦਾਂਗੇ, ਹੈ ਨਾ, ਇਹੀ ਮੇਰੇ ਕੋਲ ਪਿਆ ਤਾਂ ਇਹੀ ਕਲਰ ਕਰ ਦਿੰਦੇ। ਉਸ ਤੋਂ ਬਾਅਦ ਫਿਰ ਮੈਂ ਕੱਪੜੇ ਪੇਂਟ ਦਾ ਕੰਮ ਖਤਮ ਕਰਨ ਤੋਂ ਬਾਅਦ ਦਿਖਾਉਂਗੀ ਤੁਹਾਨੂੰ ਕਿੱਥੇ ਕਿੱਥੇ ਪੇਂਟ ਕੀਤਾ। ਫਿਰ ਮੈਂ ਦੇਖੋ ਕੱਪੜੇ ਧੋਤੇ, ਲਾਈਟ ਆ ਗਈ ਸੀਗੀ, ਤਕਰੀਬਨ 4, 4:30 ਵਜੇ ਲਾਈਟ ਆਈ ਆ।
ਹੁਣ ਤੁਹਾਡੇ ਨਾਲ ਗੱਲ ਕਰਨ ਦਾ ਟਾਈਮ ਮਿਲਿਆ। ਨਹਾ ਕੇ ਉਸ ਤੋਂ ਬਾਅਦ ਦਾਲ ਰੱਖੀ, ਦਾਲ ਬਣਾਈ ਮੂੰਗੀ, ਆਟਾ ਉਟਾ ਗੁੰਨਿਆ, ਤੜਕਾ ਕੱਟਿਆ, ਜੋਤ ਬੱਤੀ ਕੀਤੀ। ਤੇ ਬਾਕੀ ਦੇਖੋ ਸੋਹਣਾ ਲੱਗ ਰਿਹਾ ਅੱਜ ਘਰ ਬਹੁਤ ਜ਼ਿਆਦਾ। ਉਹ ਦੇਖੋ ਉਹ ਵਾਲਾ ਵੀ ਪੇਂਟ ਕਰਤਾ ਤੇ ਇੱਧਰ ਮੈਂ ਆਹ ਵਾਲੀ ਜਿਹੜੀ ਵਿੰਡੋ ਸੀਗੀ ਇਹ ਵੀ ਵਾਈਟ ਕਰਤੀ। ਪਹਿਲਾਂ ਇਹ ਸੀਗੀ ਕਾਫੀ ਕਲਰ ਸੀਗਾ ਇਹਦਾ, ਹੁਣ ਆਪਾਂ ਇਹ ਵਾਈਟ ਕਰਤੀ, ਦੇਖੋ ਸੋਹਣੀ ਲੱਗ ਰਹੀ ਹੈ ਨਾ। ਤੇ ਇੱਧਰ ਓਟਾ ਵੀ ਤੁਹਾਨੂੰ ਸਵੇਰੇ ਦਿਖਾਉਂਗੀ ਜੀ, ਹੁਣ ਤਾਂ ਹਨੇਰਾ ਹੋ ਗਿਆ, ਸਵੇਰੇ ਟਾਈਮ ਤੁਹਾਨੂੰ ਦਿਖਾਵਾਂਗੇ। ਹੁਣ ਤੜਕਾ ਲਾਉਣੀ ਹੈ ਦਾਲ ਨੂੰ, ਉਹ ਰੱਖ ਕੇ ਆਈ ਆਂਗੀ ਮੈਂ, ਤੇਲ ਪਾ ਕੇ ਰੱਖ ਕੇ ਆਈ ਸੀ। ਆਹ ਦੇਖੋ ਮੂੰਗੀ ਦੀ ਬਣਾਈ ਹੈ ਦਾਲ, ਦਿਖਦਾ ਨਹੀਂ ਤੁਹਾਨੂੰ ਫਰੰਟ ਕੈਮਰੇ ਨਾਲ ਤਾਂ ਨਾ। ਚਲੋ ਜੀ ਤੜਕਾ ਲਾ ਲਵਾਂ, ਫਿਰ ਮਿਲਦੇ ਹਾਂ। ਜੀਰਾ ਪਾ ਕੇ ਆਪਾਂ ਇਹਦੇ ਵਿੱਚ ਜਿਹੜੇ ਲਸਣ ਆ ਉਹ ਪਾਤਾ। ਤੇ 2 ਦਿਨ ਹੋ ਗਏ ਬਹੁਤ ਬਿਜ਼ੀ ਚੱਲ ਰਹੇ ਹਾਂ, ਕੀ ਕਰੀਏ, ਕੰਮ ਕਾਰ ਜੇ ਲੋਟ ਹੀ ਨਹੀਂ ਆਉਂਦੇ ਹੈਗੇ। ਮੇਲੇ ਨੂੰ ਪਤਾ ਨਹੀਂ ਕੋਈ ਆਊ ਪਤਾ ਨਹੀਂ ਨਾ ਆਊ, ਟਾਈਮ ਦੱਸੂਗਾ, ਪਰ ਮੇਰਾ ਮੇਲਾ ਪਹਿਲਾਂ ਬਣ ਗਿਆ। ਲਓ ਜੀ ਲਸਣ ਜ਼ਿਆਦਾ ਭੁੰਨਿਆ ਗਿਆ ਥੋੜ੍ਹਾ, ਚਲੋ ਕੋਈ ਨੀ, ਮੂੰਗੀ ਦਾਲ 'ਚ ਤਾਂ ਭੁੰਨੇ ਹੋਏ ਵਧੀਆ ਲੱਗਦੇ ਨੇ। ਅੱਜ ਤਾਂ ਭਾਂਡੇ ਵੀ ਚਿਣੇ ਨਹੀਂ ਗਏ, ਦੇਖੋ ਉਵੇਂ ਪਏ ਨੇ। ਆਹ ਵੀ ਮੈਂ ਪੇਂਟ ਕਰਿਆ ਨੀਚੇ ਵਾਲਾ, ਆਹ ਦੇਖੋ ਇੱਥੇ ਵੀ ਕਰਿਆ, ਇੱਥੇ ਵੀ ਪੇਂਟ ਕਰਿਆ। ਪਤਾ ਨਹੀਂ ਕਿਉਂ ਨਹੀਂ ਦਿਖ ਰਿਹਾ ਸਾਫ਼, ਪਤਾ ਨਹੀਂ ਕੀ ਪੈ ਗਿਆ, ਸਾਫ਼ ਕਰਨਾ ਖੜ ਜਾਓ ਕੈਮਰੇ ਨੂੰ। ਆਹ ਦੇਖੋ ਇੱਥੇ ਵੀ ਪੇਂਟ ਕਰਤਾ। ਦਾਲ ਵੀ ਦੇਖ ਲਓ, ਇਹ ਮੂੰਗੀ ਨਾ ਹਾਈਬ੍ਰਿਡ ਜੀ ਹੈਗੀ, ਮੋਟੀ ਮੋਟੀ ਜੀ ਮੂੰਗੀ ਆ। ਲਓ ਜੀ ਅੱਜ ਤਾਂ ਸਿੰਪਲ ਜਿਹਾ ਤੜਕਾ ਲਾਇਆ ਨਾ, ਟਮਾਟਰ ਹਰੀ ਮਿਰਚ ਹੈ ਨਹੀਂ ਸੀ, ਕੱਲ੍ਹ ਮਿਲਿਆ ਨਹੀਂ, ਅੱਜ ਕੋਈ ਸਬਜ਼ੀ ਲਈ ਨਹੀਂ ਕਿਉਂਕਿ ਇੰਨਾ ਟਾਈਮ ਵੀ ਨਹੀਂ ਸੀ, ਤਾਂ ਕਰਕੇ ਫਿਰ ਮੈਂ ਮੂੰਗੀ ਉਹ ਬਣਾ ਲਈ। ਹੁਣ ਤਾਂ ਭੁੱਖ ਲੱਗੀ ਪਈ, ਅੱਜ ਤਾਂ ਦੁਪਹਿਰੇ ਵੀ ਕੁਛ ਨਹੀਂ ਖਾਧਾ ਮੈਂ, ਬਸ ਰੋਟੀ ਬਣਾ ਕੇ ਖਾਂਦੀ ਹਾਂ, ਬਹੁਤ ਜ਼ਿਆਦਾ ਭੁੱਖ ਲੱਗੀ ਪਈ। ਹੋ ਹੋ ਗੈਸ ਬੰਦ ਕਰਤਾ। ਪਾਣੀ ਦੀ ਬਹੁਤ ਪਿਆਸ ਲੱਗੀ ਆ, ਪਹਿਲਾਂ ਬੈਠ ਕੇ ਪਾਣੀ ਪੀਂਦੀ ਹਾਂ। ਆਏ ਹਾਏ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਆ।
ਹਜੇ ਕਲੇਰ ਸਾਹਿਬ ਨਹੀਂ ਆਏ ਹੈਗੇ ਹਜੇ। ਉਹ ਉਧਰ ਅੰਦਰ ਦੇਖੋ, ਪੂਰਾ ਮੰਜਾ ਡੱਕਿਆ ਪਿਆ। ਅੱਜ ਜਿਹੜੇ ਸਵੇਰੇ ਕੰਬਲ ਸੁੱਕਣੇ ਪਾਏ ਸੀ, ਉਹ ਤੈਅ ਕਰਕੇ ਉਹ ਵੀ ਰੱਖਣੇ ਨੇ ਹਜੇ। ਲਓ ਜੀ, ਗੈਸ ਬੰਦ ਕਰੀਏ। ਨੈਕਸਟ ਡੇ ਹੋ ਚੁੱਕਿਆ। ਦੇਖੋ ਮੌਸਮ, ਸਵੇਰੇ ਵੀ ਮੀਂਹ ਆ ਗਿਆ ਸੀਗਾ, ਹੁਣ ਸਕਾਈ ਸਕਾਈ ਹੋਇਆ ਹੋਇਆ ਬਾਦਲ। ਤੇ ਚਲੋ ਜੀ, ਹੁਣ ਦਿਖਾਉਣੇ ਆਪਾਂ ਤੁਹਾਨੂੰ ਆਪਾਂ ਜਿਹੜਾ ਕੱਲ ਪੇਂਟ ਕੀਤਾ। ਤੇ ਲੋ ਜੀ, ਗਾਰਡਨ ਵੀ ਦੇਖੋ ਹੁਣ ਬਹੁਤ ਸੋਹਣਾ ਲੱਗਣ ਲੱਗ ਗਿਆ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਇਹ ਵਾਲੀ ਕੰਧ ਸੀ ਗਾਰਡਨ ਵਾਲੀ, ਦੇਖੋ ਇਹ ਨੀਚੋਂ ਨੀਚੋਂ ਸਾਈਡ ਤੋਂ ਸਾਰੀ ਕਰਤੀ, ਕਿਉਂਕਿ ਬਹੁਤ ਜ਼ਿਆਦਾ ਗੰਦੀ ਲੱਗਦੀ ਸੀ ਇਹ। ਵੈਸੇ ਤਾਂ ਮੈਂ ਵਾਈਟ ਸੀਮੈਂਟ ਕਰਨਾ ਸੀਗਾ, ਪਰ ਕੋਈ ਗੱਲ ਨਹੀਂ ਜੀ, ਚਲੋ ਪਿਆ ਸੀ ਕੋਲ, ਹੁਣ ਵਾਈਟ ਸੀਮੈਂਟ ਹੈ ਨਹੀਂ ਸੀ ਤਾਂ ਆਪਾਂ ਇਹੀ ਕਰ ਦਿੱਤਾ। ਦੇਖੋ ਹਜੇ ਸੁੱਕੂਗਾ ਇਹ, ਕਿਉਂਕਿ ਮੀਂਹ ਆਈ ਜਾਂਦਾ ਨਾ ਵਾਰ-ਵਾਰ, ਹੋਰ ਵੀ ਕਲਰ ਜਿਹੜਾ ਇਹਦਾ ਗਾੜਾ ਹੋ ਜਾਊਗਾ, ਚਿੱਟਾ ਚਿੱਟਾ ਹੋ ਜਾਊਗਾ। ਤੇ ਉਸ ਤੋਂ ਬਾਅਦ ਫਿਰ ਆਹ ਵਾਲੀ ਵੀ ਕੰਧ ਕਾਫੀ ਖਰਾਬ ਹੋਈ ਪਈ ਸੀ, ਬਹੁਤ ਖਰਾਬ ਹੋਈ ਪਈ ਸੀਗੀ, ਇਹ ਵੀ ਕਰਤੀ ਆਹ ਕੰਧ ਨਾ। ਤੇ ਉੱਪਰੋਂ ਇੱਥੋਂ ਆਹ ਸਾਈਡ ਤੋਂ ਐਵੇਂ ਪੌੜੀਆਂ ਵੀ ਕਰਤੀ ਇੰਨੀਆਂ ਕੁ। ਠੀਕ ਆ ਜੀ, ਹੋਰ ਦਿਖਾਉਣੇ ਤੁਹਾਨੂੰ। ਲਓ ਜੀ, ਇੱਧਰ ਤੁਹਾਨੂੰ ਓਟਾ ਦਿਖਾਉਣੇ ਆ। ਦੇਖੋ ਓਟਾ ਵੀ ਆਪਾਂ ਸਾਰਾ ਕਲੀ ਕਰਤਾ, ਕਲੀ ਨਹੀਂ ਕੀਤਾ, ਸੌਰੀ, ਪੇਂਟ ਕੀਤਾ। ਤੇ ਦੇਖੋ ਬਹੁਤ ਸੋਹਣਾ ਲੱਗ ਰਿਹਾ ਹੈਗਾ। ਅੰਦਰਲੀ ਸਾਈਡ ਤੋਂ ਵੀ ਕਰਤਾ ਤੇ ਬਾਹਰਲੀ ਸਾਈਡ ਤੋਂ ਵੀ ਕਰਤਾ। ਇੰਨੇ ਕੁ ਨਾਲ ਨਾ ਘਰ ਇੰਨਾ ਸੋਹਣਾ ਲੱਗਣ ਲੱਗ ਗਿਆ, ਇੰਨਾ ਸੋਹਣਾ, ਬਹੁਤ ਸੋਹਣਾ ਲੱਗਣ ਲੱਗ ਗਿਆ। ਤੁਹਾਨੂੰ ਇੱਧਰਲੀ ਸਾਈਡ ਤੋਂ ਵੀ ਦਿਖਾਉਣੀ ਆ। ਆਹ ਦੇਖੋ, ਸਾਰਾ ਆਪਾਂ ਇੱਧਰੋਂ ਵੀ ਅੰਦਰੋਂ ਵੀ ਪੇਂਟ ਕਰਤਾ। ਹਾਂ ਦੇਖੋ, ਤੇ ਇੰਨਾ ਕੁ ਥੋੜਾ ਥੋੜਾ ਆਹ ਵਾਲੀ ਕੰਧ ਵੀ ਨੀਚੇ ਨੀਚੇ ਕਰਤੀ ਮੈਂ। ਤੇ ਬਾਕੀ ਦੇਖੋ ਬਹੁਤ ਸੋਹਣਾ ਲੱਗਣ ਲੱਗ ਗਿਆ। ਉਹ ਹਜੇ ਸਾਫ਼ ਕਰੂੰਗੀ ਚੱਕ ਕੇ। ਵੈਸੇ ਤਾਂ ਇੱਕ ਵਾਰ ਕੱਲ ਸਾਫ਼ ਕਰਤੀ ਸੀ ਮੈਂ ਸਲੈਬ, ਪਰ ਦੁਬਾਰਾ ਜੋ ਵੀ ਸਮਾਨ ਉੱਥੋਂ ਆਪਾਂ ਚੱਕ ਕੇ ਸੈੱਟ ਕਰਾਂਗੇ। ਤੇ ਦੇਖੋ ਘੈਂਟ ਲੱਗਦਾ ਨਾ, ਸੋਹਣਾ ਲੱਗਣ ਲੱਗ ਗਿਆ ਜੀ। ਹੱਥ ਪੱਲਾ ਜਿਹਾ ਤਾਂ ਮਾਰਨਾ ਹੀ ਪੈਂਦਾ। ਹਾਂ ਦੇਖੋ, ਮਨੀ ਪਲਾਂਟ ਵੀ ਮੈਂ ਸਾਫ਼ ਕਰਤਾ, ਹੁਣ ਇਹਦੇ ਪੱਤੇ ਵਧੀਆ ਨਿਕਲਣ ਲੱਗ ਗਏ। ਠੀਕ ਆ ਜੀ, ਆਹ ਦੇਖੋ ਆਹ ਵਾਲੀ ਇੰਨੀ ਕੁ ਕੀਤੀ ਹੈ, ਹੁਣ ਥੋੜਾ ਗਿੱਲਾ ਗਾ ਨਾ, ਗਿੱਲੇ ਕਰਕੇ ਲੱਗਦਾ। ਤੇ ਬਾਕੀ ਕੱਪੜਿਆਂ ਦੀ ਧੋ ਧਵਾਈ ਚੱਲ ਰਹੀ ਹੈ ਹੁਣ, ਤੇ ਸੋਹਣਾ ਹੋ ਗਿਆ। ਇੱਕ ਹੋਰ ਵੀ ਦਿਖਾਉਣੀ ਆ ਤੁਹਾਨੂੰ। ਆਹ ਦੇਖੋ, ਆਹ ਜਿਹੜੀ ਸੀਗੀ ਆਪਾਂ ਵਾਈਟ ਕਰਤੀ। ਵੈਸੇ ਰਾਤ ਤੁਹਾਨੂੰ ਮੈਂ ਦੱਸਿਆ ਵੀ ਸੀ, ਪਰ ਇਹ ਆਪਾਂ ਜਿਹੜੀ ਆ ਵਾਈਟ ਕਰਤੀ। ਦੇਖੋ, ਚਲੋ ਹੁਣ ਤੁਹਾਨੂੰ ਉਹ ਦਿਖਾਉਂਦੇ ਆ ਉਧਰੋਂ। ਆਹ ਦੇਖੋ, ਬਾਥਰੂਮ ਦੇ ਆਹ ਵਾਲੇ ਸਾਰੇ ਹੋ ਗਏ। ਬਾਥਰੂਮ ਮੂਹਰੇ ਵੀ ਕਰਤੀ, ਕਿਉਂਕਿ ਬਹੁਤ ਜ਼ਿਆਦਾ ਗੰਦਾ ਉਵੇਂ ਲੱਗਦਾ ਸੀ, ਜਿਵੇਂ ਉਹ ਅੰਦਰ ਆ ਨਾ, ਆਹ ਵਾਸ਼ਿੰਗ ਏਰੀਆ 'ਚ ਜਿੱਧਰ ਆਪਣੀ ਵਾਸ਼ਿੰਗ ਮਸ਼ੀਨ ਰੱਖੀ ਹੋਈ ਹੈ, ਐਵੇਂ ਸੀਗਾ ਸਾਰਾ ਬਾਹਰੋਂ। ਇਹ ਚਲੋ ਹੁਣ ਦੇਖਣ ਜੋਗਾ ਹੋ ਗਿਆ, ਸੋਹਣਾ ਲੱਗਣ ਲੱਗ ਗਿਆ ਹਨਾ। ਤੇ ਆਹ ਨੀਚੇ ਵੀ ਕਰਿਆ, ਥੋੜਾ ਜਿਹਾ ਗਿੱਲਾ ਗਾ, ਇਹ ਸੁੱਕ ਜੂਗਾ ਹਨਾ। ਤੇ ਇੱਧਰ ਦਿਖਾਉਣੇ ਤੁਹਾਨੂੰ ਆਪਾਂ, ਆਹ ਦੇਖੋ, ਇਹ ਵੀ ਸੁੱਕ ਕੇ ਸੋਹਣਾ ਹੋ ਗਿਆ।
ਤੇ ਇੱਧਰ ਵੀ ਸਾਰੀ ਸਫਾਈ ਕੀਤੀ ਮੈਂ ਕੱਲ, ਬਹੁਤ ਜ਼ਿਆਦਾ ਗਾਹ ਸੀਗਾ ਇੱਧਰ ਤਾਂ ਆਪਣੇ। ਚਲੋ ਹੁਣ ਤੁਹਾਨੂੰ ਦਿਖਾਉਣੀ ਖੇਲ। ਆਹ ਦੇਖੋ ਜੀ, ਆਹ ਖੇਲ ਵੀ ਆਪਾਂ ਕਰਤੀ। ਤੇ ਆ ਉੱਪਰ ਆਪਣੇ ਜਿਹੜੇ ਕੁੱਜੇ ਪਏ ਨੇਗੇ, ਮੇਰੇ ਚਿੜੀਆਂ ਵਾਸਤੇ ਰੱਖੇ ਹੋਏ ਸੀਗੇ, ਇਹਨਾਂ ਨੂੰ ਵੀ ਪੇਂਟ ਕਰਕੇ ਗਾਰਡਨ ਦੇ ਵਿੱਚ ਸਜਾਉਂਗੀ। ਪੇਂਟ ਵਾਲੇ ਕਲਰ ਵੀ ਉੱਥੇ ਹੀ ਪਏ ਨੇਗੇ। ਬਾਕੀ ਦੇਖੋ ਖੇਲ ਵੀ ਸੋਹਣੀ ਹੋ ਗਈ। ਤੇ ਇੱਕ ਆਹ ਵਾਲੇ ਜਿਹੜੇ ਕੌਲੇ ਨੇ ਅੰਦਰਲੀ ਸਾਈਡ ਤੋਂ, ਮੈਂ ਇਹ ਵੀ ਪੇਂਟ ਕੀਤਾ, ਉਧਰਲਾ ਵੀ ਕੀਤਾ ਪੇਂਟ, ਇਹ ਵੀ ਕੀਤਾ ਤੇ ਆ ਬਾਹਰੋਂ ਸਾਰੀ ਕੰਧ ਹੋ ਗਈ। ਇੰਨਾ ਸਾਰਾ ਹੋ ਗਿਆ ਸੋਹਣਾ। ਤੇ ਹੁਣ ਅੱਜ ਨਾ ਮੈਂ ਕਰੂੰਗੀ ਹੁਣ ਕੱਪੜੇ ਜਾਣੀ ਕਿ ਧੋ ਧਵਾਈ, ਪਰਦੇ ਵਗੈਰਾ ਧੋ ਰਹੀ ਹਾਂ, ਬੈੱਡ ਸ਼ੀਟਾਂ ਨੇ ਜਿਹੜੀਆਂ ਹਨਾ ਗਰਮ ਉੱਪਰ ਲੈਨੇ ਆ। ਆਹ ਦੇਖੋ, ਇਹਨੂੰ ਵੀ ਅੱਜ ਕਟਿੰਗ ਕਰਦੇ ਹਾਂ, ਕਾਫੀ ਜ਼ਿਆਦਾ ਹੋ ਗਿਆ ਇਹ, ਇਹਨੂੰ ਵੀ ਆਪਾਂ ਉਹ ਕਰ ਦਿੰਨੇ ਆਂਗੇ। ਵੈਸੇ ਕੱਚਾ ਜਿਹਾ ਹੀ ਹੁੰਦਾ, ਦੇਖੋ ਇਦਾਂ ਹੀ ਪੱਟਿਆ ਜਾਂਦਾ ਇਹ ਤਾਂ। ਆਹ ਦੇਖੋ, ਕਿਉਂਕਿ ਥੱਲੇ ਬਹੁਤ ਜ਼ਿਆਦਾ ਇਹਦੀ ਉਹ ਹੋਈ ਪਿਆ ਗਰੋਥ, ਇਹਨੂੰ ਵੀ ਉਹ ਕਰਾਂਗੇ ਹਨਾ। ਤੇ ਬਾਕੀ ਚਲੋ ਜੀ, ਇਸ ਵੀਡੀਓ ਦਾ ਇੱਥੇ ਹੀ ਕਰ ਦਿਆਂਗੇ ਐਂਡ। ਤੇ ਜੇਕਰ ਥੋੜਾ ਜਿਹਾ ਵੀ ਵੀਡੀਓ ਵਧੀਆ ਲੱਗਦਾ, ਹੁਣ ਨਾ ਮੀਂਹ ਨਾਲ ਦੇਖੋ, ਆਹ ਦੇਖੋ, ਇੱਥੇ ਤੁਹਾਨੂੰ ਇੱਕ ਦਿਖ ਰਿਹਾ ਹੋਣਾ, ਆਹ ਦੇਖੋ, ਆਹ ਵਾਲਾ ਬਿਲਕੁਲ, ਮੇਰੀ ਉਂਗਲ ਹੀ ਨਹੀਂ ਆ ਰਹੀ, ਆਹ ਵਾਲਾ ਉਹ ਸੀ ਜਿਹੜਾ ਬਿਲਕੁਲ ਉਹ ਵਾਲਾ ਕੁੱਜਾ, ਕੁੱਜੇ ਦੇ ਵਿੱਚ ਲਾਈ ਹੋਈ ਦੁਪਹਿਰ ਖਿੜੀ। ਹੁਣ ਦੇਖੋ ਸਾਰੀ ਗਰੋਥ ਹੋ ਗਈ ਪੌਦਿਆਂ ਦੀ। ਆਹ ਇੱਧਰ ਦੇਖੋ, ਕੀ ਕਹਿੰਦੇ ਨੇ ਇਹਨੂੰ, ਪਤਾ ਨਹੀਂ, ਮੈਂ ਭੁੱਲ ਗਈ ਇਹਦਾ ਨਾਮ। ਆ ਇੱਕ ਸਾਗ ਦੀ ਵੇਲ, ਉਹ ਵੀ ਕਾਫੀ ਹੋ ਗਈ ਵਧੀਆ ਹੈ ਨਾ। ਗਲੋ, ਉਹ ਗਲੋ ਆ ਗਈ, ਉਹ ਵਾਲੀ ਗਲੋ, ਗਲੋ ਦਾ ਪੌਦਾ ਹੈਗਾ। ਕਾਫੀ ਸਾਰੇ ਜਾਣੀ ਕਿ ਪਲਾਂਟ ਹਰੇ ਭਰੇ ਹੋ ਗਏ ਹੁਣ। ਆ ਵੀ ਬਹੁਤ ਸੋਹਣੇ ਹੋਣ ਲੱਗ ਗਏ ਟਰਟਲ ਵਾਈਨ। ਇੱਧਰ ਵੀ ਟਰਟਲ ਵਾਈਨ ਹੋਣ ਚੱਲ ਪਏ ਨੇ, ਇਹਦੇ ਵਿੱਚੋਂ ਬਿਲਕੁਲ ਹੀ ਸੁੱਕ ਗਏ ਸੀਗੇ ਇਹ, ਹੁਣ ਵਧੀਆ ਗਰੋਥ ਹੋਣ ਲੱਗ ਗਈ ਇਹਨਾਂ ਦੀ। ਠੀਕ ਆ ਜੀ। ਤੇ ਇੱਧਰ ਆ ਵੀ ਦੇਖੋ, ਕਲਰ ਹੀ ਚੇਂਜ ਹੋ ਗਿਆ, ਮਤਲਬ ਪਹਿਲਾਂ ਡੱਲ ਜਿਹਾ ਕਲਰ ਹੋਇਆ ਪਿਆ ਸੀ ਸਾਰਿਆਂ ਦਾ ਹੀ। ਮੈਂ ਜ਼ੂਮ ਕਰ ਲਿਆ ਕੈਮਰਾ, ਸੌਰੀ। ਪਹਿਲਾਂ ਡੱਲ ਜਿਹਾ ਕਲਰ ਹੋਇਆ ਪਿਆ ਸੀ ਸਾਰਿਆਂ ਦਾ, ਹੁਣ ਗ੍ਰੀਨ ਗ੍ਰੀਨ ਜਿਹਾ ਕਲਰ ਹੋ ਗਿਆ ਸਾਰਿਆਂ ਦਾ ਹੀ। ਦੇਖੋ ਉੱਧਰ ਵੀ ਆਪਣੇ ਪੌੜੀ ਵਾਲੇ ਵੀ ਦੇਖੋ ਝੂਮ ਰਹੇ ਨੇ ਸਾਰੇ ਪੌਦੇ। ਵਧੀਆ, ਚਲੋ ਠੰਡ ਹੋ ਗਈ, ਬਹੁਤ ਜ਼ਿਆਦਾ ਗਰਮੀ ਸੀਗੀ। ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਮਸ਼ੀਨ ਲੱਗੀ ਹੋਈ ਹੈ, ਕੱਪੜੇ ਧੋ ਰਹੀ ਹਾਂ ਮੈਂ। ਤੇ ਕੱਲ ਨੂੰ ਮਿਲਦੇ ਹਾਂ ਵਧੀਆ ਬਲੌਗ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ। Bye bye, take care.